ਦੋਸਤੋ, Gujrat ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਕਾਲਾ ਜਾਦੂ ਜਾਂ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਜਿਹੜਾ ਹੈਗਾ ਉਹ ਪਾਸ ਕੀਤਾ ਤੇ ਇਸ ਦੇ ਨਾਲ ਜਿਹੜਾ Gujrat ਹੈ ਉਹ ਭਾਰਤ ਦੇ ਉਹਨਾਂ ਹੋਰ ਸੂਬਿਆਂ ਦੇ ਨਾਲ ਸ਼ਾਮਲ ਹੋ ਗਿਆ ਜਿਨ੍ਹਾਂ ਦੇ ਵਿੱਚ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਬਣਿਆ ਹੋਇਆ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। ਦੋਸਤੋ, ਰਾਜ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮੌਨਸੂਨ ਸੈਸ਼ਨ ਦੇ ਪਹਿਲੇ ਦਿਨ ਕਾਲਾ ਜਾਦੂ ਅਤੇ ਤਾਂਤਰਿਕ ਗਤੀਵਿਧੀਆਂ ਨੂੰ ਖਤਮ ਕਰਨ ਲਈ ਇੱਕ ਬਿੱਲ ਸਰਬਸੰਮਤੀ ਦੇ ਨਾਲ ਪਾਸ ਕੀਤਾ। ਮਨੁੱਖੀ ਬਲੀਦਾਨ ਅਤੇ ਬਲੈਕ ਮੈਜਿਕ ਬਿੱਲ ਦੋ ਹਜ਼ਾਰ ਚੌਵੀ Gujrat ਰੋਕਥਾਮ ਅਤੇ ਖਾਤਮਾ ਪਹਿਲਾਂ ਦੋ ਹਜ਼ਾਰ ਅੱਠ ਅਤੇ ਉਹਦੇ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਪਰ ਪਿਛਲੇ ਇੱਕੀ ਅਗਸਤ ਨੂੰ ਇਹ ਫਾਈਨਲ ਰੂਪ ਦੇ ਵਿੱਚ ਲਾਗੂ ਕਰ ਦਿੱਤਾ ਗਿਆ। ਇਸ ਦੇ ਨਾਲ Gujrat ਦੇ ਵਿੱਚ ਅਜਿਹਾ ਕਾਨੂੰਨ ਜਿਹੜਾ ਬਣਿਆ, ਇਹ ਦੇਸ਼ ਦਾ ਸੱਤਵਾਂ ਰਾਜ ਜਿਹੜਾ ਹੈਗਾ ਉਹ ਬਣ ਗਿਆ। ਪਹਿਲਾਂ ਮਹਾਰਾਸ਼ਟਰ, ਕਰਨਾਟਕ, ਉੜੀਸਾ, ਰਾਜਸਥਾਨ, ਛੱਤੀਸਗੜ੍ਹ ਅਤੇ ਅਸਾਮ ਦੇ ਵਿੱਚ ਅਜਿਹੇ ਹੀ ਕਾਲਾ ਜਾਦੂ ਦੇ ਅਭਿਆਸੀਆਂ ਨੂੰ ਨਿਸ਼ਾਨਾ ਬਣਾਉਣ ਲਈ ਕਾਨੂੰਨ ਬਣੇ ਹੋਏ ਨੇ ਨੇ ਜਿਨ੍ਹਾਂ ਨੂੰ ਵੱਖੋ ਵੱਖਰੇ ਰੂਪ ਦੇ ਵਿੱਚ ਦੇਵੀ ਦੇਵਤਿਆਂ, ਅਘੋਰੀ ਬਾਬਿਆਂ ਜਾਂ ਭਾਵਸ ਕਿਹਾ ਜਾਂਦਾ, ਇਹ ਉਹਨਾਂ ਨੂੰ ਠੱਲ ਪਾਉਣ ਦੇ ਦੇ ਲਈ ਕੀਤਾ ਗਿਆ। ਜ਼ਿਕਰਯੋਗ ਹੈ ਕਿ ਚੀਫ ਜਸਟਿਸ ਸੁਨੀਤਾ ਅਗਰਵਾਲ ਦੀ Gujrat ਹਾਈ ਕੋਰਟ ਦੀ ਡਿਵੀਜ਼ਨ ਬੈਂਚ ਇਸ ਸਮੇਂ ਇੱਕ ਜਨਹਿੱਤ ਪਟੀਸ਼ਨ ਦੀ ਸੁਣਵਾਈ ਕਰ ਰਹੀ ਆ, ਜੋ ਰਾਜ ਵਿੱਚ ਗੈਰ ਕਾਨੂੰਨੀ ਤਾਂਤਰਿਕ ਗਤੀਵਿਧੀਆਂ ਵਿਰੁੱਧ ਕਾਰਵਾਈ ਦੀ ਮੰਗ ਕਰ ਰਹੀ ਆ। ਰਾਜ ਨੇ ਹਾਲ ਵਿੱਚ Gujrat ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਮਨੁੱਖੀ ਬਲੀਆਂ ਵਿੱਚ ਦੋ ਲੋਕਾਂ ਦੀ ਮੌਤ ਦੇਖੀ ਆ, ਜਦੋਂ ਕਿ ਇਸ ਤਰ੍ਹਾਂ ਦੀਆਂ ਰਸਮਾਂ ਨੇ ਦੋ ਹਜ਼ਾਰ ਵੀਹ ਵਿੱਚ ਪੰਜ ਜਾਨਾਂ ਲਈਆਂ ਸੀਗੀਆਂ। ਜਨਹਿੱਤ ਪਟੀਸ਼ਨ ਦੇ ਵਿੱਚ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਪੀੜਤਾਂ ਵਿੱਚ ਇੱਕ ਨਾਬਾਲਗ ਲੜਕੀ ਵੀ ਸ਼ਾਮਲ ਹੈ, ਜਿਸ ਨੂੰ ਉਸਦੇ ਪਿਤਾ ਅਤੇ ਚਾਚੇ ਦੁਆਰਾ ਇੱਕ ਜਾਦੂਗਰੀ ਰੀਤੀ ਰਿਵਾਜ ਦੇ ਹਿੱਸੇ ਵਜੋਂ ਤਸੀਹੇ ਦੇ ਕੇ ਮਾਰ ਦਿੱਤਾ ਗਿਆ ਸੀ। ਇੱਕ ਕਿਸਾਨ ਜੋੜਾ ਜਿਸ ਨੇ ਮਨੁੱਖੀ ਬਲੀ ਦੇ ਇੱਕ ਬੇਰਹਿਮ ਕੰਮ ਵਿੱਚ ਆਪਣੀ ਜ਼ਿੰਦਗੀ ਦਾ ਅੰਤ ਕਰ ਦਿੱਤਾ ਸੀ ਅਤੇ ਇੱਕ ਦੋ ਮਹੀਨੇ ਦੀ ਬੱਚੀ ਜਿਸ ਨੂੰ ਇੱਕ ਡੈਣ ਡਾਕਟਰ ਦੁਆਰਾ ਅਪੰਗ ਅਤੇ ਮਾਰਿਆ ਗਿਆ ਸੀ। ਇਹਦੇ ਇਹਨੂੰ ਲੈ ਕੇ ਸਦਨ ਦੇ ਵਿੱਚ ਚਰਚਾ ਹੋਈ ਆ ਤੇ ਇਸ ਚਰਚਾ ਦੇ ਦੌਰਾਨ ਭਾਜਪਾ ਵਿਧਾਇਕ ਡਾਕਟਰ ਸੀ ਜੇ ਚਾਵਲਾ, ਜੋ ਵਿਜੇਪੁਰ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੇ ਕਿਹਾ ਕਿ Gujrat ਨੂੰ ਅਗਲੇ ਦਸ ਸਾਲਾਂ ਵਿੱਚ ਰੋਬੋਟਿਕ ਕ੍ਰਾਂਤੀ ਦੀ ਤਿਆਰੀ ਕਰਨੀ ਚਾਹੀਦੀ ਹੈ। ਇਸ ਦੇ ਬਜਾਏ ਅਸੀਂ ਅਜੇ ਵੀ ਲੋਕਾਂ ਵਿੱਚ ਅੰਧ ਵਿਸ਼ਵਾਸ, ਕਾਨੂੰਨ ਅਤੇ ਕਾਲੇ ਜਾਦੂ ਅਤੇ ਮਨੋਵਿਗਿਆਨਕ ਯੁੱਗ ਯੁੱਧ ਦੇ ਨਾਲ ਨਜਿੱਠ ਰਹੇ ਹਾਂ। ਉਹਨਾਂ ਨੇ ਇਹ ਕਿਹਾ, ਇਹ ਭੁਆ ਲੋਕਾਂ ਨੂੰ ਮੁਸੀਬਤ ਦਾ ਕਾਰਨ ਬਣਦੇ ਨੇ ਤੇ ਉਹਨਾਂ ਦਾ ਸਮਾਂ ਅਤੇ ਸਰੋਤ ਦੋਵੇਂ ਖਰਚਦੇ ਨੇ। ਉਹਨਾਂ ਨੇ ਲੋਕਾਂ ਨੂੰ ਭੁਆ ਅਤੇ ਤਾਂਤਰਿਕਾਂ ਤੋਂ ਬਚਾਉਣ ਲਈ ਕਾਨੂੰਨ ਦੀ ਮਹੱਤਤਾ ਨੂੰ ਰੇਖਾਂਕਿਤ ਕੀਤਾ ਹੈਗਾ।
ਇਸ ਦੇ ਨਾਲ ਹੀ Gujrat ਦੇ ਪਾਟਨ ਦੇ ਵਿਧਾਇਕ ਡਾਕਟਰ ਕਰੀਟ ਪਟੇਲ ਨੇ ਸਹਿਮਤੀ ਪ੍ਰਗਟਾਈ ਹੈ ਕਿ ਬਿੱਲ ਵਿੱਚ ਅਲੌਕਿਕ ਸ਼ਕਤੀਆਂ ਦੀਆਂ ਅਸੀਸਾਂ ਦੇ ਜ਼ਿਕਰ ਨੂੰ ਉਜਾਗਰ ਕਰਦੇ ਹੋਏ ਉਸਨੇ ਇਸ਼ਾਰਾ ਕੀਤਾ ਹੈ ਕਿ ਦੋ ਹਜ਼ਾਰ ਵੀਹ ਵਿੱਚ ਦੀਵਾ ਜਗਾਉਣ ਦੀ ਗੱਲ ਦੋ ਹਜ਼ਾਰ ਇੱਕੀ ਵਿੱਚ ਕੋਵਿਡ ਉੱਨੀ ਦੀ ਮਹਾਮਾਰੀ ਦੇ ਦੌਰਾਨ ਥਾਲੀ ਵਜਾਉਣ ਬਾਰੇ ਗੱਲ ਕਰਨ ਵਰਗੀ ਸੀ। ਉਹਦੇ ਵੱਲ ਵੀ ਉਹਨਾਂ ਨੇ ਇਸ਼ਾਰਾ ਕੀਤਾ। ਥੋੜ੍ਹੇ ਜਿਹੇ ਗੰਭੀਰ ਨੋਟ ਤੇ ਉਸਨੇ ਇਸ਼ਾਰਾ ਕੀਤਾ ਕਿ ਆਸਾਰਾਮ ਬਾਪੂ ਸਵੈਸਟਾਲ ਧਰਮੀ ਅਤੇ ਦੋਸ਼ੀ ਬਲਾਤਕਾਰੀ ਨੂੰ ਅਹਿਮਦਾਬਾਦ ਦੀ ਸਾਬਰਮਤੀ ਜੇਲ੍ਹ ਵਿੱਚ ਕੈਦ ਕੀਤਾ ਗਿਆ, ਨਾ ਕਿ ਜੈਪੁਰ ਜੇਲ੍ਹ ਵਿੱਚ। ਇਸ ਦੌਰਾਨ ਰਾਜ ਮੰਤਰੀ ਹਰਸ਼ ਸੰਘਵੀ ਨੇ ਲੋਕ ਨੁਮਾਇੰਦਿਆਂ ਨੂੰ ਅਪੀਲ ਕੀਤੀ ਆ ਕਿ ਉਹ ਬਿੱਲ ਨੂੰ ਕਾਨੂੰਨ ਵਿੱਚ ਬਦਲਣ ਲਈ ਏਕਤਾ ਵਿੱਚ ਆਉਣ ਅਤੇ ਉਹਨਾਂ ਨੇ ਆਪਣੇ ਸਾਥੀਆਂ ਨੂੰ ਵੀ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਨ ਲਈ ਮਿਲ ਕੇ ਕੰਮ ਕਰਨ ਦਾ ਸੱਦਾ ਦਿੱਤਾ। ਦੋਸਤੋ, ਜਿੱਥੇ ਇਹ ਇੱਕ ਕਾਨੂੰਨ ਬਣਾਇਆ ਤੇ ਉੱਥੇ ਨਾਲ ਦੀ ਨਾਲ Punjab ਦੀ tarksheel ਸੁਸਾਇਟੀ ਬੜੇ ਲੰਬੇ ਸਮੇਂ ਤੋਂ ਇਸ ਦੇ ਲਈ ਮੰਗ ਕਰ ਰਹੀ ਆ ਕਿ Punjab ਦੇ ਵਿੱਚ ਵੀ ਅਜਿਹਾ ਕਾਨੂੰਨ ਬਣਾਇਆ ਜਾਵੇ। ਇਸ ਨੂੰ ਲੈ ਕੇ ਅਸੀਂ ਗੱਲ ਕੀਤੀ tarksheel ਸੁਸਾਇਟੀ Punjab ਦੇ ਕਾਨੂੰਨ ਵਿਭਾਗ ਦੇ ਮੁਖੀ ਜਸਵਿੰਦਰ ਫਗਵਾੜਾ ਜੀ ਨਾਲ ਤੇ ਉਹਨਾਂ ਕੋਲੋਂ ਇਸ ਦੇ ਬਾਰੇ 'ਚ ਜਾਣਿਆ ਕਿ ਇਹ ਬਿੱਲ ਕਿਹੋ ਜਿਹਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੇ Punjab ਦੇ ਵਿੱਚ ਇਹਨੂੰ ਲੈ ਕੇ ਕੀ ਕੁਝ ਤੁਸੀਂ ਕਰ ਰਹੇ ਹੋ। ਆਓ ਉਹਨਾਂ ਦੇ ਨਾਲ ਕੀਤੀ ਹੋਈ ਗੱਲ ਦੇ ਅਸੀਂ ਸੁਣਦੇ ਹਾਂ ਉਹ ਅੰਸ਼।
ਹਾਂਜੀ ਜਸਵਿੰਦਰ ਜੀ, Gujrat ਸਰਕਾਰ ਵੱਲੋਂ ਅੰਧ ਵਿਸ਼ਵਾਸ ਵਿਰੋਧੀ ਇੱਕ ਕਾਨੂੰਨ ਬਣਾਇਆ ਤੇ ਜਿਹੜਾ ਕਿ ਬਾਕੀ ਕਈ ਸਾਰੀਆਂ ਸਟੇਟਾਂ 'ਚ ਪਹਿਲਾਂ ਬਣਿਆ ਤੇ ਹੁਣ Gujrat ਦੇ ਵਿੱਚ ਬਣਾਇਆ ਗਿਆ। ਤਾਂ ਇਹ ਕਾਨੂੰਨ ਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਜੇ Gujrat ਗਵਰਨਮੈਂਟ ਨੇ ਕੋਈ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਬਣਾਇਆ ਤੇ ਉਹਨੂੰ ਤੇ ਜੀ ਆਇਆਂ ਕਹਾਂ।
ਜੀ।
ਜੋ ਭਾਰਤ ਦੇ ਵਿੱਚ ਹਾਲਾਤ ਅੰਧ ਵਿਸ਼ਵਾਸਾਂ ਦੇ, ਜਿਸ ਢੰਗ ਦੀਆਂ ਘਟਨਾਵਾਂ ਵਾਪਰ ਰਹੀਆਂ ਅੰਧ ਵਿਸ਼ਵਾਸਾਂ ਤਹਿਤ ਕਤਲਾਂ, ਬਲੀਆਂ ਦੀਆਂ, ਹੋਰ ਅੱਤਿਆਚਾਰਾਂ ਦੀਆਂ, ਉਹਨਾਂ ਨੂੰ ਰੋਕਣ ਲਈ ਕਾਨੂੰਨ ਦੀ ਬਹੁਤ ਜ਼ਰੂਰੀ ਲੋੜ ਆ।
ਜੀ। ਜੀ।
ਜੇ ਬਣਾਇਆ ਗਿਆ ਤਾਂ ਬਹੁਤ ਵਧੀਆ, ਪਰ ਉਹਨੂੰ ਉਹਨੂੰ ਪੜ੍ਹਨ ਤੋਂ ਬਾਅਦ ਹੀ ਕਹਿ ਸਕਦੇ ਹਾਂ ਕਿ ਉਹ ਸੱਚਮੁੱਚ ਅੰਧ ਵਿਸ਼ਵਾਸ ਦੇ ਉੱਤੇ ਰੋਕ ਲਾਉਣ ਵਾਸਤੇ ਕਾਰਗਰ ਹੈ ਜਾਂ ਨਹੀਂ।
ਜੀ। ਜੀ ਜੀ ਤੇ ਇਸੇ ਮਸਲੇ ਨੂੰ ਲੈ ਕੇ ਤੁਸੀਂ tarksheel ਸੁਸਾਇਟੀ ਦੇ ਬੈਨਰ ਤੋਂ ਮੰਗ ਕਰ ਰਹੇ ਹਾਂ ਕਿ ਇੱਥੇ ਵੀ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਬਣਾਇਆ Punjab ਦੇ। Punjab ਦੇ ਵਿੱਚ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਨੂੰ ਬਣਾਉਣ ਦੀ ਕੀ ਸਥਿਤੀ ਚੱਲ ਰਹੀ ਹੈ ਸਰਕਾਰ ਦੇ ਪੱਧਰ?
ਸਰਕਾਰ ਦੇ ਪੱਧਰ ਤੇ ਸਥਿਤੀ ਕੋਈ ਬਹੁਤੀ ਚੰਗੀ ਨਹੀਂ ਜੀ ਹੈਗੀ।
ਜੀ।
ਅਸੀਂ ਪਿਛਲੇ ਲਗਭਗ ਅੱਠ ਦਸ ਸਾਲ ਤੋਂ ਲੱਗੇ ਹੋਏ ਇਸੇ ਕ੍ਰਮ ਦੇ ਵਿੱਚ ਹੀ ਕਿ ਸਰਕਾਰ ਕਾਨੂੰਨ ਬਣਾਵੇ।
ਜੀ। ਜੀ।
Punjab ਦੀ ਧਰਤੀ ਨੂੰ ਵਿਕਸਿਤ ਧਰਤੀ ਦੇ ਲੋਕ ਕਿਹਾ ਜਾਂਦਾ Punjab ਦੇ ਲੋਕਾਂ ਨੂੰ, ਪਰ ਜੋ ਹਾਲਾਤ ਇੱਥੋਂ ਦੇ ਬਣਦੇ ਜਾ ਰਹੇ ਆ, Punjab ਦੇ ਵਿੱਚ ਲਗਭਗ ਚਾਰ ਪੰਜ ਬਲੀ ਦੇ ਕਾਂਡ ਹੋਏ ਆ।
ਜੀ। ਹੂੰ। ਜੀ।
ਤਾਂਤਰਿਕਾਂ ਵੱਲੋਂ ਬਲੀ ਦਵਾ ਦਿੱਤੀ ਗਈ। ਖੰਨੇ ਨੇੜੇ ਵਾਪਰਿਆ ਲੋੜ ਪਿੰਡ ਦੇ ਵਿੱਚ ਕੋਟ ਫੱਤੇ ਵਾਲਾ ਕਾਂਡ, ਇਹਦੇ ਅੰਮ੍ਰਿਤਸਰ ਚ ਕਾਂਡ ਹੋਇਆ ਸੀਗਾ।
ਜੀ। ਜੀ।
ਇਹ ਇੱਕ ਬੜਾ ਨਵਾਂ ਫਨੋਮਨਾ ਖੜਾ ਹੋਇਆ ਕਿ ਤਾਂਤਰਿਕਾਂ ਦੀ ਇੰਨੀ ਪਕੜ ਹੋ ਗਈ ਕਿ Punjab ਦੇ ਲੋਕਾਂ ਨੂੰ ਉਹਨਾਂ ਦੇ ਪਕੜ 'ਚ ਲੈ ਕੇ ਬਲੀਆਂ ਦਵਾਈਆਂ।
ਜੀ।
ਤੇ ਅਸੀਂ ਜਦੋਂ ਪਹਿਲੋਂ ਸਰਕਾਰ ਸੀ ਕੈਪਟਨ ਅਮਰਿੰਦਰ ਹੋਣਾਂ ਵਾਲੀ ਦਸ ਸਾਲਾ ਸਰਕਾਰ ਸੀਗੀ ਉਹਦੇ ਅੰਦਰ ਵੀ ਸਾਰੇ ਐਮ ਐਲ ਏ ਨੂੰ ਮੰਗ ਪੱਤਰ ਦਿੱਤੇ ਕੋਈ ਵਿਧਾਨ ਸਭਾ 'ਚ ਇੱਕ ਦੋ ਐਮ ਐਲ ਏ ਨੇ ਇਹ ਗੱਲ ਨੂੰ ਫੁੱਟਕਲ ਦੇ ਵਿੱਚ ਰੱਖਿਆ ਵੀ, ਅਸੀਂ ਬਿੱਲ ਬਿੱਲ ਦਿੱਤੇ ਸੀ ਜੀ, ਖਰੜਾ ਤਿਆਰ ਕਰਕੇ ਦਿੱਤਾ ਇੱਕ ਕਾਨੂੰਨ ਦਾ, ਉਹ ਪ੍ਰਾਈਵੇਟ ਬਿੱਲ ਦੇ ਰੂਪ ਵਿੱਚ ਰੱਖਿਆ ਗਿਆ, ਉਹ ਰੱਖਿਆ ਤੇ ਗੱਲ ਉੱਥੇ ਹੀ ਖਤਮ ਕਰ ਦਿੱਤੀ ਗਈ, ਕਿਸੇ ਨੇ ਕੋਈ ਕਾਰਵਾਈ ਨਹੀਂ।
ਜੀ, ਜੀ। ਹੂੰ ਜੀ। ਜੀ।
ਉਸ ਤੋਂ ਬਾਅਦ ਵੀ ਕਈ ਵਾਰੀ ਐਮ ਐਲ ਏ ਇਸ ਮਾਮਲੇ ਦੇ ਚੁੱਕੇ ਨੇ ਪਰ ਸਰਕਾਰ ਜਿਹੜੀ ਇਹਦੇ ਉੱਤੇ ਕੋਈ ਠੋਸ ਕਦਮ ਨਹੀਂ ਚੁੱਕ ਰਹੀ, ਤੇ ਜਿਹਦੇ ਤੋਂ ਮੈਨੂੰ ਇਹ ਲੱਗਦਾ ਕਿ ਸਰਕਾਰ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਇਸ ਮਾਮਲੇ ਉੱਤੇ।
ਜੀ। ਜੀ।
ਅਖਬਾਰਾਂ 'ਚ ਇਸ਼ਤਿਹਾਰ ਆਉਂਦੇ, ਕੰਧਾਂ ਤੇ ਇਸ਼ਤਿਹਾਰ ਆਉਂਦੇ ਵੀ ਤਾਂਤਰਿਕ ਫਲਾਨਾ ਮਿੰਟੋ ਮਿੰਟੀ ਹੱਥ ਤੇ ਅਜਮਾਇਸ਼ ਕਰਕੇ ਦਿਖਾ ਦਾਂਗੇ, ਸਰੋਂ ਜਮਾ ਕੇ ਦਿਖਾ ਦਾਂਗੇ ਅਸੀਂ।
ਜੀ। ਜੀ
ਪਰ ਸਰਕਾਰ ਨੂੰ ਪਤਾ ਨਹੀਂ ਕਿਉਂ ਨਹੀਂ ਦਿਸ ਪਾ ਰਿਹਾ ਇਸ ਮਾਮਲੇ 'ਚ।
ਜੀ।
ਸਰਕਾਰ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਔਰ ਇੱਥੇ ਕਾਨੂੰਨ ਦੀ ਅਤੀ ਲੋੜ ਆ Punjab.
ਜਸਵਿੰਦਰ ਜੀ, ਜਿੱਦਾਂ Punjab ਦਾ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਖੁਦ ਉਹ ਕਹਿੰਦੇ ਆ ਵੀ ਉਹ ਬੜੇ ਉੱਚੇ ਵਿਚਾਰਾਂ ਦੇ ਆ, ਉਹ ਖੁਦ ਇੱਕ tarksheel ਜਿਹੜੇ ਵਿਚਾਰ, ਪਰ Punjab 'ਚ ਇਹ ਮਾਮਲੇ ਨੂੰ ਲੈ ਕੇ ਕੁਝ ਨਾ ਕੀਤਾ ਜਾਵੇ, ਮੈਨੂੰ ਲੱਗਦਾ ਕਾਫੀ ਮਾੜੀ ਸਥਿਤੀ ਆ।
ਜੀ ਸਰ, ਇਸ ਮਾਮਲੇ 'ਚ ਡਾਕਟਰ ਮਜੀਦ ਜੀ ਮੇਰਾ ਇਹ ਕਹਿਣਾ ਆ, ਅਸੀਂ ਇਸ ਸਰਕਾਰ ਦੇ ਢਾਈ ਸਾਲ ਦੇ ਅਰਸੇ ਦੇ ਵਿੱਚ ਵੀ ਮਾਨਯੋਗ ਡਿਪਟੀ ਸਪੀਕਰ ਸਾਹਿਬ ਨੂੰ ਜਾ ਕੇ ਉਹਨਾਂ ਦੇ ਘਰ ਗੜ੍ਹਸ਼ੰਕਰ ਦੇ ਨੇੜੇ ਕਾਫੀ ਸਾਥੀਆਂ ਨੇ ਜਾ ਕੇ ਇੱਕ ਮੰਗ ਪੱਤਰ ਦਿੱਤਾ, ਨਾਲ ਹੀ ਉਹ ਬਿੱਲ ਦਾ ਖਰੜਾ ਵੀ ਦਿੱਤਾ ਕਿ ਪਹਿਲੋਂ ਅਸੀਂ ਆਇਆ ਕਾਰਵਾਈਆਂ ਕਰ ਚੁੱਕੇ ਹਾਂ, ਇਹ ਕਾਨੂੰਨ ਬਣਾਉਣ ਲਈ ਚਾਰਾਜੋਈ ਕੀਤੀ ਜਾਵੇ, ਨਹੀਂ ਕੁਛ ਹੋਇਆ।
ਜੀ। ਜੀ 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 ਜੀ।
ਉਹਦੇ ਤੋਂ ਬਾਅਦ ਫਿਰ Punjab ਭਰ ਦੇ ਐਮ ਐਲ ਏ ਨੂੰ ਦਿੱਤੇ ਗਏ ਆ, ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਐਮ ਐਲ ਏ ਸਤਾਰਾਂ ਦੇ ਸਤਾਰਾਂ ਆ, ਉਹਨਾਂ ਲਗਭਗ ਸਾਰੇ ਐਮ ਐਲ ਏ ਨੂੰ ਫਿਰ ਅਸੀਂ ਮੰਗ ਪੱਤਰ ਦਿੱਤੇ ਕਿ ਇੱਥੇ ਲੋੜ ਆ ਇਸ ਇਹ ਕਾਨੂੰਨ ਨਾਲ ਧਿਆਨ ਕੀਤੀ।
ਜੀ। ਜੀ।
ਫਿਰ ਅਸੀਂ ਉੱਥੇ ਮਿਲੇ ਜੀ ਚੰਡੀਗੜ੍ਹ ਜਾ ਕੇ ਵਿਧਾਨ ਸਭਾ ਦੇ ਸਪੀਕਰ ਨੂੰ, ਤੇ ਫਿਰ ਉੱਥੇ ਗੱਲ ਕੁਛ ਨਿਕਲ ਕੇ ਆਈ ਹੈਗੀ ਕਿ ਜਿਹੜੇ ਤੁਸੀਂ ਖਰੜੇ ਜਾਂ ਚਿੱਠੀਆਂ ਦਿੰਦੇ ਆ ਉਹ ਭੇਜ ਦਿੱਤੀਆਂ ਜਾਂਦੀਆਂ ਕਾਨੂੰਨ ਵਿਭਾਗ ਨੂੰ, ਉੱਥੇ ਫਿਰ ਜਾ ਕੇ ਠੱਪ ਆ ਜੀ।
ਜੀ। ਹੂੰ ਜੀ।
ਮਤਲਬ ਜਿੰਨੀ ਦੇਰ ਸਰਕਾਰ ਚੰਗੀ ਇੱਛਾ ਨਹੀਂ ਰੱਖਦੀ ਇਸ ਕਾਨੂੰਨ ਬਣਾਉਣ ਦੀ, ਇਹਦੀ ਲੋੜ ਮਹਿਸੂਸ ਨਹੀਂ ਕਰਦੀ ਸਰਕਾਰ, ਉਨੀ ਦੇਰ ਤੱਕ ਇਹ ਕਾਨੂੰਨ ਨਹੀਂ ਜੀ।
ਜੀ ਜੀ।
ਇਹ ਤਾਂ ਦੇਖੋ ਵਿਧਾਨ ਸਭਾ ਦੇ ਵਿੱਚ ਬੈਠੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹ ਲੋਕਾਂ ਦੇ ਇਸ ਦਰਦ ਨੂੰ ਸਮਝ ਪਾਉਣ ਕਿ ਜੇ ਕਿਸੇ ਦਾ ਬੱਚਾ ਪੰਜ ਸੱਤ ਅੱਠ ਦਸ ਸਾਲ ਦਾ, ਬਾਰਾਂ ਸਾਲ ਦਾ, ਉਹ ਬੱਚੇ ਦੀ ਬਲੀ ਦੇ ਦਿੱਤੀ ਜਾਵੇ ਤਾਂ ਪਰਿਵਾਰ ਨੂੰ ਹੀ ਜਾਣਿਆ ਜਾ ਸਕਦਾ ਕਿ ਉਹਦਾ ਸਾਰਾ ਕੁਝ ਉਜੜ ਗਿਆ।
ਜੀ। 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 ਜੀ।
ਪਰ ਉਹ ਦਰਦ ਨਹੀਂ ਮਹਿਸੂਸ ਕੀਤਾ ਜਾ ਰਿਹਾ ਇਸ ਢੰਗ ਨਾਲ। ਬਾਬਿਆਂ ਤਾਂਤਰਿਕਾਂ ਵੱਲੋਂ ਜਿਹੜਾ ਆ ਇੱਥੇ ਲੱਖਾਂ ਕਰੋੜਾਂ ਰੁਪਈਏ ਦੀ ਕਰੋੜਾਂ ਦੀ ਜਾਇਦਾਦ ਇਕੱਠੀ ਕਰਕੇ ਲੋਕਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਇਸ ਧਰਤੀ ਦੇ ਉੱਤੇ, ਪਰ ਨਹੀਂ ਧਿਆਨ ਨਹੀਂ ਕੀਤਾ ਜਾ ਰਿਹਾ।
ਹੂੰ। ਜੀ।
ਸਰਕਾਰ ਸੁਹਿਰਦ ਹੋਵੇ ਇਸ ਮਸਲੇ ਵੱਲ ਤੇ Punjab 'ਚ ਵੀ ਇਹ ਕਾਨੂੰਨ ਬਣਾਵੇ। ਸਾਡੀ ਮੁੱਖ ਮੰਤਰੀ ਤੋਂ ਮੰਗ ਆ ਖਾਸ ਕਰਕੇ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਆ ਬੜਾ ਕੁਛ, ਪਰ ਕਰਨ ਚ ਦਿਖਾਓ ਕਿ ਇਹ ਕਾਨੂੰਨ ਦੀ ਲੋੜ ਆ।
ਹੂੰ।
ਉਹ ਸਟੇਟਾਂ ਬਣ ਗਈਆਂ ਸਰ, ਛੱਤੀਸਗੜ੍ਹ ਵਰਗੀ ਸਟੇਟ ਦੇ ਵਿੱਚ ਬਣਿਆ ਹੋਇਆ ਆ, ਕਰਨਾਟਕਾ ਦੇ ਉਹਦੇ ਆਪਣੇ ਕਰਨਾਟਕਾ 'ਚ ਵੀ ਮੇਬੀ ਹੈਗਾ ਤੇ ਮਹਾਰਾਸ਼ਟਰ ਦੇ ਵਿੱਚ ਕਾਨੂੰਨ ਆ।
ਹੂੰ। ਹੂੰ।
ਹੁਣ ਜਿਹੜੀ ਸਰਕਾਰ ਬਹੁਤ ਕੁਛ ਉੱਤੇ ਕਿਹਾ ਜਾਂਦਾ ਕਿ ਭਰਮ ਜਾਲ ਫੈਲਾਉਣ ਵਿੱਚ ਬੜੀ ਇਨਵੋਲਵ ਰਹਿੰਦੀ ਆ, ਉਹ ਸਟੇਟ ਅੰਦਰ ਵੀ ਬਣ ਗਿਆ।
ਹੂੰ।
ਪਰ Punjab ਜਿੱਥੇ ਗੁਰੂਆਂ ਪੀਰਾਂ ਨੇ ਬਹੁਤ ਵੱਡਾ ਕੰਮ ਕੀਤਾ ਹੋਇਆ, ਯੋਧਿਆਂ ਨੇ ਕੰਮ ਕੀਤਾ ਬਹੁਤ ਤਕੜਾ, ਉਹ ਸਟੇਟ ਦੇ ਮੁਖੀ ਸਾਹਿਬ ਧਿਆਨ ਹੀ ਨਹੀਂ ਕਰ ਰਹੇ ਇਸ ਮਸਲੇ ਵੱਲ।
ਹੂੰ। ਹੂੰ। ਕੀ ਇਸ ਚੀਜ਼ ਨੂੰ ਲੈ ਕੇ ਕਦੇ ਮੁੱਖ ਮੰਤਰੀ ਸਾਹਿਬ ਨਾਲ ਅ, ਕੋਈ ਮੀਟਿੰਗ ਦਾ ਅ, ਕੋਈ ਸਮਾਂ ਲਿਆ ਗਿਆ, ਉਹਨਾਂ ਨਾਲ ਕੋਈ ਮੀਟਿੰਗ ਹੋਈ ਆ, ਕੋਈ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਨਹੀਂ ਹੈ, ਇਹਦੇ ਬਾਰੇ 'ਚ ਕੀ ਲੱਗਦਾ ਤੁਹਾਨੂੰ?
ਸਰ ਵੀ ਸਾਹਿਬ, ਜਦੋਂ ਉਹਨਾਂ ਦੇ ਡਿਪਟੀ ਸਪੀਕਰ ਨੂੰ ਇਹ ਧਿਆਨ ਚ ਲਿਆ, ਮੁੱਖ ਮੰਤਰੀ ਸਾਹਿਬ ਤਾਂ ਜੋ ਦੇਖ ਰਹੇ ਆ Punjab ਦੇ ਅੰਦਰ ਕਿਸਾਨ ਜਥੇਬੰਦੀਆਂ ਨਾਲ ਤਾਂ ਕਦੇ ਕਦਾਈ ਕਦੇ ਮੀਟਿੰਗ ਹੋ ਜਾਂਦੀ ਹੋਊਗੀ, ਮਜ਼ਦੂਰ ਜਥੇਬੰਦੀਆਂ ਪਿੱਟਦੀਆਂ ਮਰ ਗਿਆ ਮੀਟਿੰਗ ਕਰੋ ਨਹੀਂ, ਮੁਲਾਜ਼ਮ ਜਥੇਬੰਦੀਆਂ ਪਿੱਟਦੀਆਂ ਨੇ ਮੀਟਿੰਗ ਕਰੋ, ਟਾਈਮ ਦਿੰਦੇ ਆ ਉਹ ਚਲੇ ਜਾਂਦੇ ਆ।
ਜੀ। ਹੂੰ।
ਉਹਦੇ ਵਿੱਚ ਤੁਸੀਂ tarksheel ਸੋਸਾਇਟੀ ਨੂੰ ਦੇਖ ਸਕਦੇ ਹੋ ਕਿ ਇਸ ਪੱਧਰ ਤੱਕ ਸਮਾਂ ਇਹ ਤਿਆਰ ਹੋਇਆ। ਹਾਂ, ਇਹਨਾਂ ਦੇ ਐਮ ਐਲ ਏ ਸਾਹਿਬਾਨ ਸਾਰਿਆਂ ਦੇ ਧਿਆਨ 'ਚ ਵਾਰ-ਵਾਰ ਕਿਹਾ ਜਾਂਦਾ ਉਹਨਾਂ ਨੂੰ ਵੀ ਤੁਸੀਂ ਤੁਹਾਡਾ ਚਿੱਠੀ ਪੱਤਰ ਕਰਦੇ ਰਹਿੰਦੇ ਹਾਂ ਅਕਸਰ tarksheel ਸੋਸਾਇਟੀ ਵੱਲੋਂ ਕਿ ਕਾਨੂੰਨ ਬਣਾਇਆ ਜਾਵੇ।
ਜੀ। ਜੀ।
ਅਸੀਂ ਬੜੇ ਇਸ ਮਾਮਲੇ 'ਚ ਚਿੰਤਤ ਹਾਂ ਜੀ ਹੈਗੇ ਕਿ ਜੋ ਜੋ ਹਾਲਾਤ ਬਣਾਏ ਜਾ ਰਹੇ ਇੱਥੋਂ ਦੇ ਹਾਲਾਤ ਚੰਗੇ, ਘਰ ਘਰ ਗਲੀ ਗਲੀ ਦੇ ਵਿੱਚ ਤਾਂ ਬਾਬੇ ਟਿਕੀ ਜਾਣ ਡਏ ਆ ਜੀ, ਹੈ ਨਾ।
ਜੀ। ਜੀ। ਹੂੰ। ਜੀ।
ਤੇ ਜੇ ਇੱਥੇ ਸਾਇੰਟੀਫਿਕ ਟੈਂਪਰਾਮੈਂਟ ਦੀ ਗੱਲ ਨਹੀਂ ਕੀਤੀ ਜਾਂਦੀ, ਅੰਧ ਵਿਸ਼ਵਾਸ ਨੂੰ ਰੋਕਣ ਲਈ ਕੋਈ ਕਾਨੂੰਨ ਨਹੀਂ ਬਣਾਇਆ ਜਾਂਦਾ, ਤੇ ਬਹੁਤ ਬੁਰੀ ਗੱਲ ਆਪਣੇ ਆਪ।
ਹੂੰ। ਜੀ। ਠੀਕ ਹੈ, ਧੰਨਵਾਦ।
ਦੋਸਤੋ, ਇਹ ਸੀਗੇ ਜਸਵਿੰਦਰ ਜੀ, ਜਿਨ੍ਹਾਂ ਨੇ ਨਾਲ ਸਾਡੀ ਗੱਲ ਹੋਈ, ਉਹ ਤੁਹਾਨੂੰ ਸੁਣਾਈ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ Punjab ਦੇ ਵਿੱਚ ਜਿਹੜੇ ਹੈਗੇ ਆ ਸਰਕਾਰ ਇਸ ਵੱਲੋਂ ਜਿਹੜੀ ਹੈਗੀ ਆ ਉਹ ਨਮੋਸ਼ ਕਰ ਰਹੀ ਆ ਤੇ ਇਹਦੇ ਉੱਪਰ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਾਨੂੰਨ ਨਾ ਬਣਨ ਕਰਕੇ ਇੱਥੇ ਜਿਹੜਾ ਅੰਧ ਵਿਸ਼ਵਾਸ ਹੈਗਾ ਉਹ ਆਪਣਾ ਪੈਰ ਪਸਾਰ ਰਿਹਾ ਤੇ ਲਗਾਤਾਰ ਜਿਹੜਾ ਅੰਧ ਵਿਸ਼ਵਾਸ ਹੈਗਾ ਉਹ ਵੱਧ ਰਿਹਾ। ਇਸ ਦੇ ਨਾਲ ਅਸੀਂ ਲੋਕਾਂ ਨੂੰ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ Gujrat ਸਰਕਾਰ ਨੇ ਜਦੋਂ ਅਜਿਹਾ ਕਾਨੂੰਨ ਲੈ ਕੇ ਆਂਦਾ ਹੈ ਤਾਂ Punjab ਸਰਕਾਰ ਨੂੰ ਵੀ ਪਹਿਲ ਕਰਨੀ ਚਾਹੀਦੀ ਹੈ ਅਤੇ ਬਿਨਾਂ ਕਿਸੇ ਦੇਰੀ ਦੇ ਇਹ ਅਜਿਹਾ ਕਾਨੂੰਨ ਲਿਆ ਕੇ ਆਉਣ ਦੀ ਲੋੜ ਹੈਗੀ ਆ। ਦੋਸਤੋ, ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫੇਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ tarksheel ਟੀਵੀ। अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें और वीडियो को और लोगों तक फैलाने के लिए शेयर ज़रूर करें।